ਕੋਈ ਲਾਗੇ ਇੱਥੇ ਬੱਚੇ ਮੰਗਦੇ ਆ, ਇੱਥੇ ਆਉਣ ਜਾਣ ਵਾਲਿਆਂ ਨੂੰ ਤੰਗ ਕਰਦੇ ਆ ਅਤੇ ਬਾਲ ਭਿੱਖਿਆ ਕਰਦੇ ਪਾਏ ਗਏ ਆ। ਤੇ ਅੱਜ ਦੇ ਸੰਬੰਧ ਅਚਨਚੇਤ ਰੇਡ ਅਸੀਂ ਰੱਖੀ ਹੋਈ ਸੀ, ਕਿਉਂਕਿ ਇਹ ਬੱਸ ਨੂੰ ਵੇਖ ਕੇ ਭੱਜ ਜਾਂਦੇ ਆ, ਸਾਨੂੰ ਵੇਖ ਕੇ ਉਹਨਾਂ ਨੂੰ ਪਛਾਣ ਆ ਗਈ ਆ। ਵੀ ਆਉਂਦੇ ਆ, ਸਾਡੇ ਲੋਕੀ ਕੱਢਦੇ ਆ, ਕਹਿੰਦੇ ਆ ਕਿ ਅਸੀਂ ਕੰਮ ਕਰ ਰਹੇ ਆ, ਸਾਡੇ ਬੱਚੇ ਆ। ਇੱਕ ਦੋ ਵਾਰੀ ਉਹਨਾਂ ਜਿਵੇਂ ਇੱਕ ਬੱਚਾ ਫੜਿਆ ਹੀ ਆ, ਉਹ ਆਂਦਾ ਇਹਨੂੰ ਬੜੀ ਵਾਰ ਸਮਝਾਇਆ ਕਿ ਨਹੀਂ ਕਰਨਾ, ਨਹੀਂ ਕਰਨਾ, ਮੇਰੇ ਕਹਿਣੇ ਤੋਂ ਬਾਹਰ ਆ।
ਕੀ ਨਾਮ ਹੈ?
ਅ, ਮੇਰਾ ਨਾਮ ਤਰਨਜੀਤ ਸਿੰਘ ਹੈ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਅੰਮ੍ਰਿਤਸਰ।
ਅੱਜ ਸਰ ਜੀਵਨ ਜੋਤ ਜਿਹੜਾ ਆਪਰੇਸ਼ਨ ਤਹਿਤ ਫਿਰ ਤੋਂ ਇੱਕ ਵਾਰ ਕਾਰਵਾਈ ਕੀਤੀ ਜਾ ਰਹੀ ਹੈ ਸਮਾਜਿਕ ਸੰਸਥਾਵਾਂ ਨਾਲ, ਅੱਜ ਕਿੱਥੇ ਤੁਸੀਂ ਪੁੱਜੇ ਹੋ, ਕਿੰਨੇ ਭਿਖਾਰੀ ਚੱਕਿਆ ਗਿਆ, ਵਜ੍ਹਾ ਕੀ ਹੈ?
ਇਹ ਸ- ਅਸੀਂ ਲਗਾਤਾਰ ਇਹ ਜੀਵਨ ਜੋਤ ਪ੍ਰੋਜੈਕਟ ਦੇ ਅਧੀਨ ਬਾਲ ਭਿੱਖਿਆ ਸੰਬੰਧ ਵਿੱਚ ਰੇਡਾਂ ਕਰ ਰਹੇ ਹਾਂ ਤੇ ਇਸ ਦੇ ਸੰਬੰਧ ਵਿੱਚ ਤੁਸੀਂ ਵੇਖਿਆ ਹੀ ਹੋਊਗਾ ਕਿ ਸ਼ਹਿਰ ਦੇ ਜਿੰਨੇ ਵੀ ਚੌਂਕ ਸੀ, ਆਪਣੇ ਨਾਵਲਟੀ ਚੌਂਕ, ਆਪਣੇ ਕ੍ਰਿਸਟਲ ਚੌਂਕ, ਸਾਰੇ ਜਿੱਥੇ ਵਾਈਪਰ ਮਾਰਦੇ ਸੀ ਅੱਗੇ ਅੱਗੇ ਆ ਜਾਂਦੇ, ਹੁਣ ਸਾਰੇ ਚੌਂਕ ਤਕਰੀਬਨ ਖਾਲੀ ਹੋ ਗਏ ਆ। ਜਿਹੜੇ ਬਾਲ ਭਿੱਖਿਆ ਬੱਚੇ ਮੰਗਦੇ ਸੀ, ਜਿਹੜੇ ਜਿਹੜੇ ਆਪਣੇ ਸਟੇਟਾਂ ਨਾਲ ਸੰਬੰਧ ਰੱਖਦੇ ਸੀ, ਉਹਨਾਂ ਨੂੰ ਰੈਸਕਿਊ ਕਰਕੇ, ਉਹਨਾਂ ਜਾਂਚ ਪੜਤਾਲ ਕਰਕੇ ਜੀਵਨ ਜੋਤ ਪ੍ਰੋਜੈਕਟ ਜੋ ਉਹਨੂੰ ਐਸਓਪੀ 'ਚ ਦੱਸਿਆ, ਉਹਨਾਂ ਨੂੰ ਉਹ ਸ਼ਹਿਰਾਂ ਤੇ ਸ਼- ਆਪਣੇ ਸਟੇਟਾਂ ਤੇ ਛੱਡ ਦਿੱਤਾ ਗਿਆ ਹੈ। ਹੁਣ ਸਾਨੂੰ ਇੱਕ ਕਾਲ ਫਾਊਂਡੇਸ਼ਨ ਵੱਲੋਂ ਇੱਕ ਸ਼- ਸ਼ਿਕਾਇਤ ਆਈ ਸੀ ਡੀਸੀ ਸਾਹਿਬ ਵੱਲੋਂ ਕਿ ਇੱਥੇ ਇੱਕ ਰਣਜੀਤ ਐਵਨਿਊ ਹੈਗਾ, ਜਿੱਥੇ ਆਪਣੇ ਚਾਏ ਚੂਏ ਲਾਗੇ ਇੱਥੇ ਬੱਚੇ ਮੰਗਦੇ ਆ, ਇੱਥੇ ਆਉਣ ਜਾਣ ਵਾਲਿਆਂ ਨੂੰ ਤੰਗ ਕਰਦੇ ਆ ਅਤੇ ਬਾਲ ਭਿੱਖਿਆ ਕਰਦੇ ਪਾਏ ਗਏ ਆ। ਤੇ ਅੱਜ ਦੇ ਸੰਬੰਧ ਅਚਨਚੇਤ ਰੇਡ ਅਸੀਂ ਰੱਖੀ ਹੋਈ ਸੀ, ਕਿਉਂਕਿ ਇਹ ਬੱਸ ਨੂੰ ਵੇਖ ਕੇ ਭੱਜ ਜਾਂਦੇ ਆ, ਸਾਨੂੰ ਵੇਖ ਕੇ ਉਹਨਾਂ ਨੂੰ ਪਛਾਣ ਆ ਗਈ ਆ। ਅਸੀਂ ਅੱਜ ਟੋਟਲ ਸੱਤ ਬੱਚੇ, ਤਕਰੀਬਨ ਛੇ ਸੱਤ ਬੱਚੇ ਅੱਜ ਰੈਸਕਿਊ ਕੀਤੇ ਆ, ਜਿਹੜੇ ਬਾਲ ਭਿੱਖਿਆ ਕਰਦੇ ਪਾਏ ਗਏ ਆ। ਸਾਨੂੰ ਵੇਖ ਕੇ ਭੱਜੇ ਵੀ ਆ, ਅਸੀਂ ਭੱਜਦਿਆਂ ਨਾਲ ਕਾਬੂ ਕੀਤਾ ਗਿਆ ਤੇ ਇਹਨਾਂ ਨੂੰ ਅਸੀਂ ਲੈ ਕੇ ਅਸੀਂ ਹੁਣ ਬਾਲ ਭਲਾਈ ਕਮੇਟੀ ਅੰਮ੍ਰਿਤਸਰ ਵਿਖੇ ਪੇਸ਼ ਕਰਾਂਗੇ। ਤੇ ਇਹਨਾਂ ਦੇ ਪੇਰੈਂਟਸ ਨੂੰ ਕਿਹਾ ਕਿ ਇਹਨਾਂ ਦੇ ਡਾਕੂਮੈਂਟੇਸ਼ਨ, ਇਹਨਾਂ ਦੇ ਆਧਾਰ ਕਾਰਡ, ਇਹਦਾ ਬਰਥ ਸਰਟੀਫਿਕੇਟ ਤੇ ਜੋ ਵੀ ਤੁਹਾਡੇ ਤੋਂ ਡਾਕੂਮੈਂਟ ਹੈਗੇ ਆ, ਇਹਨਾਂ ਦੇ ਲੈ ਕੇ ਪੇਸ਼ ਕਰੋ, ਕਿਉਂਕਿ ਜਾਂਚ ਪੜਤਾਲ ਕੀਤੀ ਜਾਊਗੀ। ਉਹਦੇ 'ਚ ਵੇਖਿਆ ਜਾਊਗਾ ਕਿ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ। ਜੇ ਇਹਨਾਂ ਦੇ ਬੱਚੇ ਕੋਈ ਜਾਂਚ ਪੜਤਾਲ ਵਿੱਚ ਨਹੀਂ ਪਾਏ ਜਾਂਦੇ, ਠੀਕ ਆ, ਫਿਰ ਇਹਨਾਂ ਡੀਐਨਏ ਕਰਾਇਆ ਜਾਊਗਾ। ਡੀਐਨਏ ਕਰਾਉਣ ਤੋਂ ਬਾਅਦ ਜੇ ਮੈਚ ਨਹੀਂ ਕਰਦੇ, ਇਹਨਾਂ 'ਚ ਬਣਦੀ ਜਿਹੜੀ ਐਸਓਪੀ ਅਧੀਨ ਫਰਦਰ ਕਾਰਵਾਈ ਕੀਤੀ ਜਾਵੇਗੀ। ਹੁਣ ਅਸੀਂ ਬੱਚੇ ਲੈ ਕੇ ਹੋਰ ਵੀ ਹੁਣ ਅੱਗੇ ਜਾ ਕੇ ਚੈਕਿੰਗ ਕਰਾਂਗੇ। ਚੈੱਕ ਕਰਕੇ ਤੇ ਇਹਨਾਂ ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਤੇ ਇਹਨਾਂ ਨੂੰ ਉਹਨਾਂ ਦੇ ਆਪਣੇ ਸਟੇਟਾਂ ਦੇ ਵਿੱਚ ਉਹਨਾਂ ਨਾਲ ਸਲਾਹ ਕਰਕੇ, ਜਿਹੜੇ ਬਾਲ ਭਲਾਈ ਕਮੇਟੀ ਪ੍ਰਸ਼ਾਸਨ ਨਾਲ ਜੋ ਯੂਪੀ ਦੇ ਹੋਣਗੇ, ਭੋਪਾਲ ਦੇ, ਕਿੱਥੋਂ ਦਿੱਲੀ ਦੇ ਹੋਣਗੇ। ਅਸੀਂ ਜਾਂ ਪਹਿਲਾਂ ਅਸੀਂ ਸਕਿਉਰਟੀ ਗਾਰਡ ਲਾ ਕੇ ਬੱਚੇ ਛੱਡ ਕੇ ਆਏ, ਇਹ ਵੀ ਇਹਨਾਂ ਛੱਡ ਕੇ ਆਏ, ਕਿਉਂਕਿ ਇਹ ਬੱਚਿਆਂ ਦਾ ਜੀਵਨ, ਇਹ ਅਜੇ ਬਾਲ ਪੁਣੇ ਵਿੱਚ ਹੈਗੇ, ਇਹਨਾਂ ਦਾ ਸੁਨਹਿਰੀ ਭਵਿੱਖ ਇਹਨਾਂ ਬਚਾਇਆ ਜਾ ਸਕੇ ਅਤੇ ਇਹਨਾਂ ਦਾ ਜੀਵਨ ਵਧੀਆ ਕੀਤਾ ਜਾ ਸਕੇ। ਉਸ ਉਦੇਸ਼ ਨਾਲ ਅਸੀਂ ਆਪਣੀ ਰੇਡਾਂ ਲਗਾਤਾਰ ਕਰ ਰਹੇ ਹਾਂ। ਇਸ ਤੋਂ ਪਹਿਲਾਂ ਵੀ ਅਸੀਂ ਇੱਕ ਆਪਾਂ ਐਫ ਆਈ ਆਰ ਕੀਤੀ ਸੀਗੀ, ਉਹਦਾ ਪੋਜ਼ਿਟਿਵ ਆਊਟਕਮ ਇਹ ਨਿਕਲਿਆ ਕਿ ਜਿੰਨੇ ਵੀ ਭਿਖਾਰੀ ਸੀ ਸਾਰੇ ਹੀ ਭੱਜ ਗਏ ਸੀ, ਭੱਜ ਗਏ ਸੀ।
ਭੱਜ ਗਏ।
ਹੁਣ ਸ਼ਹਿਰ ਦੇ ਜਿੰਨੇ ਵੀ ਚੌਂਕ ਆ, ਤੁਸੀਂ ਵੇਖਿਆ ਹੋਊਗਾ, ਉਹ ਸਾਰੇ ਸਾਫ਼ ਨੇ।
ਸਰ, ਕਹਿ ਸਕਦੇ ਕਿ ਇੱਕ ਮਾਫੀਆ ਹੈਗਾ, ਕਿਉਂਕਿ ਅਸੀਂ ਇੱਥੇ ਹੀ ਵੇਖ ਰਹੇ ਕਿ ਤੁਹਾਡੇ ਨਾਲ ਲੋਕ ਬਹਿਸ ਕਰ ਰਹੇ ਨੇ ਕਿ ਸਾਡੇ ਬੱਚੇ ਨੇ, ਸਾਨੂੰ ਉਹਨਾਂ ਨੂੰ ਛੱਡ ਦਿਓ।
ਹਾਂ, ਕਿਉਂਕਿ ਇੱਥੋਂ ਜਿਹੜੇ ਵੀ ਆਉਂਦੇ ਆ, ਸਾਡੇ ਲੋਕੀ ਕੱਢਦੇ ਆ, ਕਹਿੰਦੇ ਆ ਕਿ ਅਸੀਂ ਕੰਮ ਕਰ ਰਹੇ ਆ, ਸਾਡੇ ਬੱਚੇ ਆ। ਇੱਕ ਦੋ ਵਾਰੀ ਉਹਨਾਂ ਜਿਵੇਂ ਇੱਕ ਬੱਚਾ ਫੜਿਆ ਹੀ ਆ, ਉਹ ਆਂਦਾ ਇਹਨੂੰ ਬੜੀ ਵਾਰ ਸਮਝਾਇਆ ਕਿ ਨਹੀਂ ਕਰਨਾ, ਨਹੀਂ ਕਰਨਾ, ਮੇਰੇ ਕਹਿਣੇ ਤੋਂ ਬਾਹਰ ਆ। ਠੀਕ ਹੈ, ਇਸ ਤਰ੍ਹਾਂ ਕਈ ਹੈਗੇ ਆ ਜੋ ਬਾਅਦ ਵਿੱਚ ਆ ਕੇ ਸੜਕਾਂ ਤੇ ਲਿਪਟ ਜਾਂਦੇ ਆ, ਪਰ ਲੋਕੀ ਵੀ ਕਹਿੰਦੇ ਆ ਕਿ ਇਹਨਾਂ ਨੂੰ ਮਤਲਬ ਵਧੀਆ ਕੰਮ ਕਰ ਰਹੇ ਜੇ, ਹੁਣ ਇਹਨਾਂ ਨੂੰ ਉਹੀ ਚੀਜ਼ ਨਾਲ ਜਾ ਕੇ ਇਹਨਾਂ ਦਾ ਮਤਲਬ ਸੁਨਹਿਰੀ ਭਵਿੱਖ, ਜੇ ਇੱਥੇ ਰਹਿਣਾ ਚਾਹੁੰਦੇ ਆ, ਜੇ ਪੜ੍ਹਨਾ ਚਾਹੁੰਦੇ ਆ, ਇਹਨਾਂ ਨੂੰ ਇਨਰੋਲ ਕਰਾਵਾਂਗੇ, ਇਹਨਾਂ ਨੂੰ ਸ- ਸਕੂਲਾਂ 'ਚ ਪਾਵਾਂਗੇ।
ਸਾਰਾ ਸਰਕਾਰ
ਕੋਈ ਇਹਨਾਂ ਦੀ ਪੜ੍ਹਨ ਦੀ ਉਮਰ ਆ, ਇਹਨਾਂ ਦੀ ਮੰਗਣ ਦੀ ਉਮਰ ਨਹੀਂ ਹੈਗੀ। ਇਹਨਾਂ ਸਪਾਂਸਰਸ਼ਿਪ ਪੋਸਟ ਸਕੀਮ ਹੈਗੀ ਸਰਕਾਰ ਦੀ ਚਾਰ ਹਜ਼ਾਰ ਰੁਪਈਆ, ਉਹਦੇ ਨਾਲ ਵੀ ਇਹ ਹੋਰ ਸਕੀਮਾਂ ਜਿਹੜੀਆਂ ਇਹਨਾਂ ਨੇ ਜੋੜਾਂਗੇ। ਪਰ ਇਹ ਚੀਜ਼ ਗਲਤ ਹੈ ਕਿ ਸੜਕਾਂ 'ਤੇ ਮੰਗਣਾ, ਰਾਹਗੀਰਾਂ ਨੂੰ ਆ ਕੇ ਖਰਾਬ ਕਰਨਾ। ਅੰਮ੍ਰਿਤਸਰ ਇੱਕ ਆਪਣੀ ਹਿਸਟੋਰੀਕਲ ਸਿਟੀ ਆ, ਇੱਥੇ ਜਿਹੜੇ ਸਾਰੇ ਆਉਂਦੇ ਆ ਤੇ ਮਾੜਾ ਪ੍ਰਭਾਵ ਪੈਂਦਾ ਹੈ।
ਛਵੀ ਖਰਾਬ ਹੁੰਦੀ ਹੈ।
ਇਸ ਕਰਕੇ ਇਹ ਇਹ ਨਿਰੰਤਰ ਜਿਹੜਾ ਜੀਵਨ ਜੋਤ ਪ੍ਰੋਜੈਕਟ।
ਅਸਰ ਅਸੀਂ ਵੇਖ ਰਹੇ ਕਿ ਜਿਹੜੇ ਛੋਟੇ ਛੋਟੇ ਬੱਚੇ, ਇੱਕ ਵੀਡੀਓ ਵੀ ਕੁੜੀਆਂ ਦੀ ਵਾਇਰਲ, ਪੰਦਰਾਂ ਪੰਦਰਾਂ ਸੋਲਾਂ ਸਾਲ ਦੀ, ਅ, ਸਾਰਾ ਦਿਨ ਕਮਾਉਂਦੇ ਤੇ ਰਾਤ ਦੇ ਵੇਲੇ ਉਹ ਨਸ਼ਾ ਕਰਨ ਲੱਗ ਪੈਂਦੇ ਆ, ਪੋਲੂਸ਼ਨ ਦਾ ਨਸ਼ਾ ਕਰਦੇ ਹੈਗੇ ਨੇ।
ਹਾਂਜੀ ਹਾਂ, ਉਹ ਵੀ ਸਾਡੇ ਨੌਲੇਜ ਵਿੱਚ ਆਇਆ, ਉਹ ਵੀ ਅਸੀਂ ਆਪਣੇ ਨਿਰੰਤਰ ਰੇਡਾਂ ਦੇ ਵਿੱਚ ਕਵਰ ਕਰਾਂਗੇ। ਜਿੱਥੋਂ ਇਹ ਮਿਲਦਾ ਲੜਕੀਆਂ ਨੂੰ ਸੇਵ ਕਰਕੇ ਆਪਣੇ ਨਾਰੀ ਨਿਕੇਤਨ ਉਹ 'ਤੇ ਉਹ 'ਤੇ ਕਰਾਂਗੇ ਤੇ ਉਹਨਾਂ ਦਾ ਇਲਾਜ ਕਰਾਵਾਂਗੇ। ਤੁਹਾਨੂੰ ਪੁੱਛਾਂਗੇ ਕਿ ਤੁਸੀਂ ਇਹ ਕਿਉਂ ਕਰਦੇ ਜੇ, ਕੀ ਚਾਹੁੰਦੇ ਜੇ, ਪੜ੍ਹਾਈ ਕਰਨੀ ਜੇ ਪੜ੍ਹਾਈ ਕਰਾਵਾਂਗੇ। ਮਾਂ ਪਿਓ ਨੂੰ ਕਰਕੇ ਜਿਹੜੇ ਸਟੇਟਾਂ ਨੇ ਉਹਨਾਂ ਨਾਲ ਅਸੀਂ ਰਾਬਤਾ ਕਰਕੇ ਉਹਨਾਂ ਦਾ ਉਹਨਾਂ ਨਿਵਾਸ ਦਾ ਯਤਨ ਕਰਾਂਗੇ।
ਰੈਸਕਿਊ ਸਰ ਲਗਾਤਾਰ ਜਾਰੀ ਰਹੇਗਾ?
ਇਹ ਰੈਸਕਿਊ ਲਗਾਤਾਰ ਚੱਲ ਰਿਹਾ ਹੈ, ਸਾਰੇ ਲਗਾਤਾਰ ਰੈਸਕਿਊ ਅੰਮ੍ਰਿਤਸਰ ਵਿੱਚ ਚੱਲ ਰਿਹਾ ਹੈ। ਹੁਣ ਇਹ ਅੱਗੋਂ ਹੋਟਸਪੋਟ ਏਰੀਆ ਜਿਹੜਾ ਸਲਮ ਏਰੀਆ ਦੇ ਬੱਚੇ ਉਹਨਾਂ ਉੱਥਾਂ ਉਹਨਾਂ ਵਿੱਚ ਵੀਕਐਂਡ ਸ਼ਨੀਚਰ ਐਤਵਾਰ ਜਿਹੜੇ ਆਪਣੇ ਦਰਗਾਹ ਹੋ ਗਏ, ਸ਼ਹੀਦਾਂ ਸਾਹਿਬ ਹੋ ਗਏ, ਅਸੀਂ ਹੁਣ ਮੇਨ ਮੇਨ ਹੋਟਸਪੋਟ ਏਰੀਆ ਉਹੀ ਚੁੱਕਿਆ, ਕਿਉਂਕਿ ਮੇਨ ਸ਼ਹਿਰ ਦੇ ਵਿੱਚ ਹੁਣ ਚੌਂਕ ਤੇ ਤੁਸੀਂ ਵੇਖਿਆ ਹੋਊਗਾ ਨਾਵਲਟੀ ਕਿਸ ਤਰ੍ਹਾਂ ਹੁੰਦਾ ਸੀਗਾ, ਅੱਗੇ ਵਾਈਪਰ ਮਾਰਦੇ ਸੀ, ਅੱਗੇ ਪੈਸੇ ਮੰਗਦੇ। ਮੈਂ ਲੋਕਾਂ ਨੂੰ ਇਹ ਸੰਦੇਸ਼ ਦਊਂਗਾ ਕਿ don't encourage to the beggar giving the food. ਪੈਸੇ ਨਾ ਨਾ ਉਹਨਾਂ ਨੂੰ ਨਾ ਪੈਸੇ ਦਿਓ ਨਾ ਬੜਾ, ਜੇ ਤੁਹਾਡੇ ਤੋਂ ਹੈਗੇ ਆ ਉਹਨਾਂ ਨੂੰ ਪਾਲੋ, ਉਹਨਾਂ ਦਾ ਕੋਈ ਸਿੱਖਿਆ ਦਾ ਉਹਨਾਂ ਦਾ ਚੁੱਕੋ, ਠੀਕ ਹੈ। ਇਹਨਾਂ ਨੂੰ ਪੈਸੇ ਦੇ ਕੇ ਇਹਨਾਂ ਨੂੰ ਕਮਜ਼ੋਰ ਜਾਂ ਹੈਂਡੀਕੈਪ ਨਾ ਬਣਾਓ।
ਕਹਿ ਸਕਦੇ ਕਿ ਆਉਣ ਵਾਲੇ ਦਿਨਾਂ ਗੁਰੂ ਨਗਰੀ ਅੰਮ੍ਰਿਤਸਰ ਜੋ ਆ ਬਿਲਕੁਲ ਭਿਖਾਰੀ ਮੁਕਤ, ਬੈਗਰ ਮੁਕਤ ਹੋ ਜਾਊਗੀ।
ਹਾਂ, ਇਹ ਅੰਮ੍ਰਿਤਸਰ ਨੂੰ ਪੈ ਆਉਣ ਵਾਲੇ ਸਮੇਂ ਰੇਡਾਂ ਚੱਲਦੇ ਰਹਿਣਗੀਆਂ। ਬੱਚੇ ਬਾਲ ਭਿੱਖਿਆ ਦੇ ਜਿਹੜੇ ਬੱਚੇ ਬ- ਮੰਗਦੇ ਉਹਨਾਂ ਨੂੰ ਰੈਸਕਿਊ ਕੀਤਾ ਜਾਵੇਗਾ। ਰੈਸਕਿਊ ਰਿਹੈਬਿਲਿਟੇਸ਼ਨ ਕਰਨ ਦਾ ਯਤਨ ਕੀਤਾ ਜਾਵੇ ਕਿ ਅੰਮ੍ਰਿਤਸਰ ਨੂੰ ਗੁਰੂ ਨਗਰੀ ਨੂੰ ਇੱਕ ਜਿਹੜੇ ਵੀ ਹੈਗੇ ਆ ਜਿਹੜੇ ਦਰਸ਼ਨ ਕਰਨ ਆਉਣ ਤੇ ਦਰਸ਼ਨ ਕਰਨ ਜਾਣ ਤੇ ਇਹਨਾਂ ਲੋਕਾਂ ਤੋਂ ਜਿਹੜਾ ਕਿ ਮੁਕਤ ਕੀਤਾ ਜਾਊਗਾ।
Thank you.